ਉਹ ਰਹਿ ਗਈ ਪਰਲੀ ਹੈ ਨਾ।
ਮੌਸਮ ਬਦਲ ਗਿਆ ਕਰਕੇ ਸਾਨੂੰ ਹੁਣ ਲਾਈਨਾਂ ਦਾ ਖਾਸ ਧਿਆਨ ਰੱਖਣਾ ਪੈਂਦਾ, ਜੋ ਕਿ ਦਰਖਤ ਹੁੰਦੇ ਜਿਹੜੇ ਨਾਲ ਲੱਗ ਜਾਂਦੇ ਆ, ਉਸ ਕਰਕੇ ਸਾਡੀਆਂ ਲਾਈਨਾਂ ਬੰਦ ਹੋ ਜਾਂਦੀਆਂ। ਇਸ ਕਰਕੇ ਅਸੀਂ ਅੱਜ ਫਿਰ ਦੂਸਰੇ ਫੀਡਰ 'ਤੇ ਟਰੀ ਕਟਿੰਗ ਕਰ ਰਹੇ ਹਾਂ ਅਤੇ ਨਾਲੇ ਮੇਨਟੇਨੈਂਸ ਕਰ ਰਹੇ ਹਾਂ। ਦਰਖਤ ਜਦੋਂ ਨਾਲ ਲੱਗ ਜਾਂਦੇ ਆ, ਇਹ ਸਾਡੀ ਲਾਈਨ ਨੂੰ ਬੰਦ ਕਰਾ ਦਿੰਦੇ 11 ਕੇਵੀ ਨੂੰ। ਉਹ ਦੇਖੋ ਕਿੰਨੇ ਕਿੰਨੇ ਨਾਲ ਲੱਗੇ ਪਏ ਆ। ਹੋਰ ਥੋੜ੍ਹਾ ਟਾਈਮ ਪੈ ਜਾਂਦਾ ਅਤੇ ਲਾਈਨ ਸਾਡੀ ਬੰਦ ਹੋ ਜਾਣੀ, ਕਿਉਂਕਿ ਹੁਣ ਰਾਤ ਨੂੰ ਤਰੇਲਾਂ ਪੈਣ ਲੱਗ ਗਈਆਂ। ਤਰੇਲ ਨਾਲ ਜਿਹੜਾ ਮੋਇਸਚਰ ਬਣ ਜਾਂਦਾ ਅਤੇ ਲਾਈਨ ਸਾਡੀ ਟ੍ਰਿਪ ਕਰ ਜਾਂਦੀ ਆ। ਸਾਡੇ ਬਿਜਲੀ ਮੁਲਾਜ਼ਮਾਂ ਦਾ ਹੌਸਲਾ ਵਧਾਉਣ ਲਈ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਵੀ ਦੱਸਿਆ ਕਰੋ। ਧੰਨਵਾਦ ਜੀ।